ਇਸ ਵੇਲੇ ਦੀ ਬਹੁਤ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਤੋਂ, ਜਿੱਥੇ ਕਿ ਮੋਹਾਲੀ ਦੇ ਗਮਾਡਾ ਦਫ਼ਤਰ ਦੇ ਵਿੱਚ ਬਣੇ ਇੱਕ ਬਾਥਰੂਮ ਦੇ ਵਿੱਚ ਇੱਕ ਛਿਆਹਠ ਸਾਲਾਂ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਪੂਰੇ ਦਫ਼ਤਰ ਦੇ ਵਿੱਚ ਹਫੜਾ ਦਫੜੀ ਮਚ ਗਈ। ਮੌਕੇ ਤੇ ਪੁਲਿਸ ਨੇ ਦਫ਼ਤਰ ਦੇ ਵਿੱਚ ਬਣੇ ਬਾਥਰੂਮ ਦਾ ਦਰਵਾਜ਼ਾ ਤੋੜ ਕੇ ਇਸ ਛਿਆਹਠ ਸਾਲਾਂ ਮ੍ਰਿਤਕ ਵਿਅਕਤੀ ਦੀ ਲਾਸ਼ ਨੂੰ ਬਾਹਰ ਕੱਢਿਆ। ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਮ੍ਰਿਤਕ ਵਿਅਕਤੀ ਦਾ ਨਾਮ ਮੋਹਨ ਗਰਗ ਹੈ, ਜੋ ਕਿ ਮੁੱਲਾਂਪੁਰ ਗਰੀਬਦਾਸ ਏਰੀਆ ਦੇ ਨਾਲ ਸੰਬੰਧ ਰੱਖਦਾ ਹੈ, ਜੋ ਕਿ ਅੱਜ ਕੱਲ੍ਹ ਚੰਡੀਗੜ੍ਹ ਦੇ ਸੈਕਟਰ ਬਾਈ ਦੇ ਵਿੱਚ ਰਹਿੰਦਾ ਹੈ, ਜੋ ਕਿ ਕਿਸੇ ਨਿੱਜੀ ਕੰਮ ਲਈ ਗਮਾਡਾ ਦੇ ਦਫ਼ਤਰ ਦੇ ਵਿੱਚ ਆਇਆ ਸੀ। ਤਾਂ ਦੱਸਿਆ ਜਾ ਰਿਹਾ ਕਿ ਜਦੋਂ ਗਮਾਡਾ ਦੇ ਦਫ਼ਤਰ 'ਚ ਬਣੇ ਬਾਥਰੂਮ ਦੇ ਵਿੱਚ ਮੋਹਨ ਗਰਗ ਜਾਂਦਾ ਤਾਂ ਉਸ ਤੋਂ ਬਾਅਦ ਇਹ ਵਾਪਸ ਨਹੀਂ ਆਇਆ, ਪਰ ਇਸ ਦੀ ਕੋਈ ਵੀ ਭਿਣਕ, ਕੋਈ ਸੂਚਨਾ ਮੌਕੇ ਤੇ ਅਧਿਕਾਰੀਆਂ ਨੂੰ ਜਾਂ ਉਸ ਜਗ੍ਹਾ ਤੋਂ ਸਿਕਿਉਰਿਟੀ ਗਾਰਡ ਨੂੰ ਨਹੀਂ ਲੱਗੀ। ਤਾਂ ਪੂਰੀ ਰਾਤ ਮੋਹਨ ਗਰਗ ਜਿਹੜੇ ਉਸੇ ਬਾਥਰੂਮ ਦੇ ਵਿੱਚ ਮ੍ਰਿਤਕ ਦੀ ਤਰ੍ਹਾਂ ਪਏ ਰਹਿੰਦੇ ਨੇ, ਪਰ ਸਵੇਰੇ ਜਦੋਂ ਉਹਨਾਂ ਦਾ ਪਰਿਵਾਰ ਦੱਸਿਆ ਜਾ ਰਿਹਾ ਕਿ ਉਸ ਮੋਹਨ ਗਰਗ ਨੂੰ ਲੱਭਣ ਵਾਸਤੇ ਆਉਂਦਾ ਹੈ ਤਾਂ ਇਸ ਦੀ ਜਾਣਕਾਰੀ ਪੁਲਿਸ ਨੂੰ ਵੀ ਦਿੱਤੀ ਜਾਂਦੀ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਕਿ ਲਾਸਟ ਟਾਈਮ ਦੇ ਵਿੱਚ ਉਹ ਗਮਾਡਾ ਦਫ਼ਤਰ ਆਏ ਸੀ, ਪਰ ਉਸ ਤੋਂ ਬਾਅਦ ਉਹ ਘਰ ਨਹੀਂ ਲੌਟੇ, ਜਿਸ ਤੋਂ ਬਾਅਦ ਜਦੋਂ ਪੁਲਿਸ ਨੇ ਆਣ ਕੇ ਗਮਾਡਾ ਦਫ਼ਤਰ ਦੀ ਤਲਾਸ਼ੀ ਲਈ, ਦੇਖਿਆ ਕਿ ਬਾਥਰੂਮ ਦੇ ਵਿੱਚ ਮੋਹਨ ਗਰਗ ਮ੍ਰਿਤਕ ਪਿਆ ਹੈ, ਤਾਂ ਉਸ ਤੋਂ ਬਾਅਦ ਉਹਦੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਤਾਂ ਉਸ ਦੀ ਲਾਸ਼ ਨੂੰ ਹੁਣ ਸਿਵਲ ਹਸਪਤਾਲ
ਉਹ ਲਾਸ਼ ਬਰਾਮਦ ਹੋਈ ਆ, ਕੀ ਹੁਣ ਤੱਕ ਦੀ ਤੁਹਾਡੇ ਕੋਲ ਜਾਣਕਾਰੀ ਹੈ?
ਇਹ ਜੀ ਇੱਕ ਪਰਸਨ ਨੇ, ਛਿਆਹਠ ਸਾਲ ਦੀ ਉਮਰ ਹੈ, ਮੋਹਨਪਾਲ ਜੀ। ਇਹ ਵੈਸੇ ਗਰੀਬ ਦਾ ਮੁੱਲਾਂਪੁਰ ਗਰੀਬਦਾਸ ਨੂੰ ਬਿਲੋਂਗ ਕਰਦੇ ਆ ਤੇ ਇਹ ਸੈਕਟਰ ਬਾਈ 'ਚ ਰਹਿੰਦੇ ਆ ਹਾਲ ਦੀ ਘੜੀ। ਇਹ ਪਹਿਲਾਂ ਹੀ ਡਿਪਾਰਟਮੈਂਟ 'ਚੋਂ ਵੀ ਇੱਥੋਂ ਮਤਲਬ ਰਿਟਾਇਰ ਹੋਏ ਆ। ਇਹ ਕੱਲ੍ਹ ਇੱਥੇ ਆਏ ਸੀ ਕੰਮ ਤੇ ਬਾਥਰੂਮ 'ਚ ਇਹਨਾਂ ਨੇ ਕੁੰਡੀ ਲਗਾ ਕੇ ਵਾਸ਼ਰੂਮ ਗਏ ਆ ਤੇ ਉਸ ਤੋਂ ਬਾਅਦ ਇਹਨਾਂ ਦੀ ਅੱਜ ਜਿਹੜੀ ਹੈਗੀ ਸਵੇਰੇ ਡੈੱਡ ਬੋਡੀ ਮਿਲੀ ਆ ਉੱਥੇ ਬਾਥਰੂਮ ਦੇ ਵਿੱਚੋਂ, ਦਰਵਾਜ਼ਾ ਤੋੜ ਕੇ ਖੁਲਵਾਇਆ ਗਿਆ ਜੀ। ਤੇ ਉਸ ਤੋਂ ਬਾਅਦ ਅਸੀਂ ਜਿਹੜੀ ਲਾਸ਼ ਹੈ ਫੋਟੋਗ੍ਰਾਫੀ ਕਰਕੇ ਹੋਰ ਸਾਰਾ ਜੋ ਪੁਲਿਸ ਕਾਰਵਾਈ ਬਣਦੀ ਸੀ ਮੌਕੇ ਦੀ ਉਹ ਕਰਕੇ ਅਸੀਂ ਲਾਸ਼ ਨੂੰ ਅ, ਸਰਕਾਰੀ ਹਸਪਤਾਲ ਛੇ ਫੇਸ ਰਖਾਇਆ ਜੀ। ਬਾਕੀ ਇਹਦੇ ਘਰਦੇ ਆ ਗਏ ਨੇ ਜੀ, ਉਸ ਤੋਂ ਬਾਅਦ ਜੋ ਬਣਦੀ ਹੈ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਗਮਾਡਾ ਦੀ ਨੈਗਲੀਜੈਂਸ ਨਹੀਂ ਨਜ਼ਰ ਆਉਂਦੀ ਕਿ ਬੋਡੀ ਇੰਨੇ ਦਿਨ, ਇੰਨਾ ਟਾਈਮ ਉੱਥੇ ਪਈ ਰਹੀ ਹੈ, ਕਿਸੇ ਨੇ ਧਿਆਨ ਹੀ ਨਹੀਂ ਕੀਤਾ?
ਦੇਖੋ ਜੀ, ਇਹ ਜਿਹੜੇ ਹੈਗਾ ਕੱਲ੍ਹ ਜੋ ਮਤਲਬ ਫਸਟ ਸਾਨੂੰ ਇਨਕੁਆਇਰੀ ਕੀਤੀ ਹੈ ਮੌਕੇ ਦੀ ਅਸੀਂ, ਉਹਦੇ ਵਿੱਚ ਕੱਲ੍ਹ ਬੰਦੇ ਨੇ ਦਰਵਾਜ਼ਾ ਲਗਾਇਆ ਸੀ। ਉਸ ਤੋਂ ਬਾਅਦ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਜਿਹੜੇ ਫੋਨ ਹੈ ਰਿਸੀਵ ਹੋਣੇ ਬੰਦ ਹੋ ਗਏ ਹੈ ਤੇ ਮਤਲਬ ਇਹ ਕੱਲ੍ਹ ਦਾ ਹੀ ਉੱਥੇ ਬਾਥਰੂਮ ਦੇ ਵਿੱਚ ਇਹਦੀ ਬਾਡੀ ਬੰਦ ਪਈ ਸੀ। ਬਾਕੀ ਅਸੀਂ ਜਿਹੜਾ ਸਿਕਿਉਰਿਟੀ ਗਾਰਡ ਵਗੈਰਾ ਜਿਹੜੇ ਹੈਗੇ ਉਹਨਾਂ ਨਾਲ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਦੇਖਦੇ ਹਾਂ ਜੋ ਮਾਮਲਾ ਸਾਹਮਣੇ ਆਇਆ ਉਹ ਅਸੀਂ ਦੱਸਾਂਗੇ।
ਲੇਕਿਨ ਜਿਹੜੀ ਉਹਦੀ ਸਕੂਟੀ ਉੱਥੇ ਖੜੀ ਸੀਗੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੁਬਾਰਾ ਆ ਕੇ ਗਮਾਡਾ ਦਫ਼ਤਰ ਆਏ, ਕਹਿੰਦੇ ਅਸੀਂ ਉੱਥੇ ਗਏ, ਉਹਨਾਂ ਨੇ ਕਿਸੇ ਨੇ ਚੈੱਕ ਨਹੀਂ ਕਰਿਆ ਉਸ ਤੋਂ ਬਾਅਦ ਵੀ ਘੱਟੋ ਘੱਟ ਹੋ ਸਕਦਾ ਅੰਦਰ ਹੀ ਕਿਤੇ ਬੈਠੇ ਰਹੇ?
ਇਹ ਚੈੱਕ ਕਰਕੇ ਗਏ ਆ, ਫੋਨ ਚੱਕਦਾ ਨਹੀਂ ਸੀ ਪਿਆ ਹੈ ਤੇ ਉਸ ਤੋਂ ਬਾਅਦ ਉਹ ਚੈੱਕ ਕਰਕੇ ਵਾਪਸ ਚਲੇ ਗਏ ਵੀ ਸ਼ਾਇਦ ਕਿਤੇ ਹੋਰ ਨਾ ਚਲਾ ਗਿਆ।
ਫੋਨ ਉਹਦੇ ਕੋਲ ਸੀ?
ਫੋਨ ਉਹਦੇ ਕੋਲ ਸੀ।
ਤੁਸੀਂ ਜੋ ਦੇਖਿਆ, ਮਤਲਬ ਵੈਸੇ ਗਿਰਿਆ ਹੋਇਆ ਸੀ ਜਾਂ ਵੈਸੇ ਕੋਈ ਲੱਗ ਗਈ?
ਨਹੀਂ, ਜਦੋਂ ਅਸੀਂ ਗਏ ਆ ਮੌਕੇ ਤੇ ਅਸੀਂ ਜਿਹੜਾ ਹੈਗਾ ਉਹਦੇ ਫੋਨ ਉੱਥੇ ਬਾਥਰੂਮ ਦੇ ਵਿੱਚ ਹੀ ਗਿਰਿਆ ਹੋਇਆ ਸੀ। ਜੋ ਫਸਟ ਇੰਸੀਡੈਂਟ ਜੋ ਲੱਗਦੇ ਆ, ਉਹ ਵਾਸ਼ਰੂਮ ਗਿਆ ਤੇ ਉਹ ਅੱਗੇ ਮੂੰਹ ਭਾਰ ਨੂੰ ਹੀ ਗਿਰ ਗਿਆ।
ਕੁੰਡੀ ਅੰਦਰੋਂ ਲੱਗੀ ਹੋਈ ਸੀ?
ਕੁੰਡੀ ਅੰਦਰੋਂ ਲੱਗੀ ਹੋਈ ਸੀ।
ਫਿਰ ਪਤਾ ਕਿਵੇਂ ਲੱਗਿਆ ਜੀ?
ਜਿਹੜਾ ਅਸੀਂ ਜਦੋਂ ਗਏ ਹਾਂ, ਦੋਨੋਂ ਦੋ ਦਰਵਾਜ਼ੇ ਪੈਂਦੇ ਆ ਉਸ ਬਾਥਰੂਮ, ਦੋਨੋਂ ਪਾਸੋਂ ਹੀ ਅੰਦਰ ਕੁੰਡੀ ਲੱਗੀ ਸੀ। ਦਰਵਾਜ਼ਾ ਜਿਹੜਾ ਹੈਗਾ ਆਰੀ ਮਤਲਬ ਨਾਲ ਕਟਵਾ ਕੇ ਹੀ ਅੰਦਰੋਂ ਦਰਵਾਜ਼ਾ ਖੋਲ੍ਹਿਆ ਜੀ। ਅਸੀਂ ਸਾਰੇ ਮੌਕੇ ਦੀ ਜਿਹੜੀ ਹੈਗੀ ਫੋਰੈਂਸਿਕ ਸਾਇੰਸ ਵਾਲੇ ਸਾਰਾ ਕੁਝ ਉੱਥੇ ਅਸੀਂ ਜਿਹੜਾ ਕੀਤਾ ਜਾ।
ਸਰ, ਕੋਈ ਸਸਪੀਸ਼ੀਅਸ ਚੀਜ਼ ਲੱਗਦੀ ਹੈ ਇਹਦੇ ਵਿੱਚ ਜਾਂ ਨੈਚੁਰਲ ਡੈਥ ਹੈ? ਕੀ ਕੀ ਹੁਣ ਤੱਕ ਪਤਾ, ਹੁਣ ਤੱਕ ਤਾਂ ਡਾਕਟਰਸ ਨੇ ਕੁਝ ਦੱਸਿਆ ਹੋਵੇਗਾ ਕੀ ਹੈ?
ਦੇਖੋ, ਜਸਟ ਹਲੇ ਇਹ ਇੰਸੀਡੈਂਟ ਹੋਇਆ ਜੀ। ਅਸੀਂ ਜਿਹੜਾ ਹੈਗਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਅਸੀਂ ਇਹਦੇ ਬਾਰੇ ਤੁਹਾਨੂੰ ਦੱਸ ਸਕਦੇ ਹਾਂ। ਬਾਕੀ ਉਹਦੇ ਪਰਿਵਾਰ ਵਾਲੇ ਆਏ, ਉਹਨਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਤੁਹਾਨੂੰ ਜਿਹੜੀ ਬਣਦੀ ਅਗਲੀ ਕਾਰਵਾਈ ਉਹ ਵੀ ਦੱਸ ਦਾਂਗੇ।
ਤੇ ਸਰ, ਇਹ ਪੁੱਛ ਰਿਹਾ ਮੈਂ, ਸਵੇਰੇ ਪਤਾ ਕਿਵੇਂ ਲੱਗਿਆ ਜੀ ਇਹਦੇ ਬਾਰੇ?
ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਆਈ ਸੀ, ਕਿਉਂਕਿ ਇਹਦੇ ਜਿਹੜੇ ਘਰ ਦੇ ਆ ਜਿਹੜੇ ਉਹ ਵਾਪਸ ਇੱਥੇ ਆਏ ਆ, ਉਹ ਲੋਕੇਸ਼ਨ ਵਗੈਰਾ ਉਹਨਾਂ ਨੇ ਚੈੱਕ ਕੀਤੀ ਹੋਣੀ ਹੈ ਤੇ ਉਸ ਤੋਂ ਬਾਅਦ ਜਦੋਂ ਇੱਥੇ ਆਏ ਤਾਂ ਉਹਨਾਂ ਦਰਵਾਜ਼ਾ ਖੁਲ੍ਹਾ ਕੇ ਉਹਦੇ ਵਿੱਚ ਸਿਕਿਉਰਿਟੀ ਗਾਰਡ ਵਗੈਰਾ ਨੂੰ ਗੱਲਬਾਤ ਕੀਤੀ ਵੀ ਇੱਥੇ ਲੋਕੇਸ਼ਨ ਆਉਂਦੀ ਪਈ। ਉਹਦੇ ਬਾਅਦ ਉਹਨਾਂ ਨੇ ਸਾਨੂੰ ਵੀ ਬੁਲਾਇਆ, ਅਸੀਂ ਮੌਕੇ 'ਤੇ ਗਏ ਤਾਂ ਸਾਨੂੰ ਵੀ ਅਸੀਂ ਦਰਵਾਜ਼ਾ ਅ, ਜਿਹੜਾ ਕਟਵਾ ਕੇ ਉੱਥੋਂ ਅੰਦਰ ਚੈੱਕ ਕੀਤਾ ਵੀ ਇਹਦੀ ਬੋਡੀ ਜਿਹੜੀ ਇਹਦੀ ਬਾਥਰੂਮ ਦੇ ਵਿੱਚ ਪਈ ਸੀ।
ਠੀਕ।